ਆ ਪੰਜ ਸੱਤ ਦਿਨ ਹੀ ਨਹੀਂ ਚੇਤੇ ਰੱਖਣਾ, ਸਤਿਗੁਰੂ ਜੀ ਦੇ ਲਾਲਾਂ ਨੂੰ ਸਦੈਵੀ ਚੇਤੇ ਰੱਖੀਏ ਔਰ ਆਪਣੇ ਵਿਰਸੇ ਨਾਲ ਜੋ ਖਾਲਸੇ ਪੰਥ ਦਾ ਇਤਿਹਾਸ ਹੈ ਉਹਦੇ ਨਾਲ ਜੁੜਨ ਦਾ ਯਤਨ ਕਰੀਏ, ਆਪਣੇ ਜੀਵਨ ਨੂੰ ਸਫਲਾ ਬਣਾਈਏ। ਕੋਟਾਨ ਕੋਟ ਸ਼ੁਕਰਾਨਾ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਦਇਆ ਮਾਇਆ ਸਦਕਾ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਪਰਸੇ ਹਨ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਕੱਲ ਦੁਪਹਿਰ ਦੇ ਸਮਾਗਮਾਂ ਵਿੱਚ ਸਾਢੇ ਗਿਆਰਾਂ ਤੋਂ ਸਾਢੇ ਬਾਰਾਂ ਵਜੇ ਤੱਕ ਦਾਸਾਂ ਦੀ ਹਾਜ਼ਰੀ ਹੈ। ਕੱਲ ਦੇ ਦੀਵਾਨਾਂ ਵਿੱਚ ਵੀ ਸਤਿਗੁਰਾਂ ਦੇ ਇਤਿਹਾਸ ਨਾਲ ਜੁੜਾਂਗੇ। ਆਪ ਜੀ ਨੇ ਇਸੇ ਤਰ੍ਹਾਂ ਸੰਗਤ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕਾ ਇਤਿਹਾਸ ਸਰਵਣ ਕਰਕੇ ਗੁਰੂ ਕੀਆਂ ਖੁਸ਼ੀਆਂ ਦੇ ਪਾਤਰ ਬਣਨਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਲਾਗ ਤੇ ਦੀਵਾਨ ਰਹੈ, ਗਾਵ ਤੇ ਸੁਜਾਨ ਰਹੈ, ਝੂਲ ਤੇ ਨਿਸ਼ਾਨ ਰਹੈ, ਪੰਥ ਮਹਾਰਾਜ ਕੇ।
ਮਹਾਰਾਜ ਕੇ।
ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਆਪ ਜੀ ਸਰਵਣ ਕਰ ਰਹੇ ਸੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਸਰਸਾ ਨਦੀ ਤੋਂ ਵਿਛੜ ਕੇ ਕੀ ਉਹਨਾਂ ਨਾਲ ਬੀਤੀ, ਕਿਵੇਂ ਕਿਵੇਂ ਅੱਗੇ ਵੱਧ ਰਹੇ ਨੇ। ਉਹ ਦਿਨ ਦੇ ਦੀਵਾਨ ਦੇ ਵਿੱਚ ਤੇ ਹੁਣ ਦੇ ਦੀਵਾਨ ਦੇ ਵਿੱਚ ਗਿਆਨੀ ਪ੍ਰਿਤਪਾਲ ਸਿੰਘ ਹੁਣਾਂ ਨੇ ਸਾਨੂੰ ਸੁਣਾਉਣਾ ਕੀਤਾ ਹੈ। ਹੁਣ ਆਪ ਜੀ ਦੇ ਹਜ਼ੂਰ ਅੱਧਾ ਘੰਟਾ ਪੈਂਤੀ ਮਿੰਟਾਂ ਵਾਸਤੇ ਰਾਗੀ ਜਥਾ ਭਾਈ ਸਾਹਿਬ ਭਾਈ ਬਿੰਦਰ ਸਿੰਘ ਜੀ ਹਜ਼ੂਰੀ ਰਾਗੀ ਤਖਤ ਸ੍ਰੀ ਦਮਦਮਾ ਸਾਹਿਬ, ਉਹ ਆਪ ਜੀ ਨੂੰ ਸਰਵਣ ਕਰਾਉਣਗੇ। ਉਸ ਤੋਂ ਬਾਅਦ ਮਹਾਂਪੁਰਖ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਉਹਨਾਂ ਦੇ ਸਾਰੇ ਸਾਥੀ ਆ ਕੇ ਬੈਠੇ ਹੋਏ ਹਨ। ਉਹਨਾਂ ਦੇ ਬਾਅਦ ਉਹਨਾਂ ਦੀ ਹਾਜ਼ਰੀ ਹੋਵੇਗੀ। ਆਓ ਆਪਾਂ ਇਹਨਾਂ ਪਾਸੋਂ ਕੀਰਤਨ ਰਾਹੀਂ ਸੰਗਤਾਂ ਨਾਲ ਗੁਰੂ ਮਹਾਰਾਜ ਚਰਨਾਂ ਨਾਲ ਜੁੜੀਏ। ਜਿੱਥੇ ਆਪ ਸਭ ਦਰਸ਼ਨ ਕਰ ਰਹੇ ਹੋ, ਨਾਲ ਨਾਲ ਸਾਡੇ ਵਿੱਚ ਬਾਬਾ ਮੁਖਤਿਆਰ ਸਿੰਘ ਜੀ ਅੰਡਾਲ ਵਾਲੇ ਕਾਰ ਸੇਵਾ ਸਰਹਾਲੀ ਸਾਹਿਬ, ਉਹ ਵੀ ਸਾਡੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੇ ਨੇ। ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਕਹਿੰਦੇ ਹੋਏ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ। ਆਓ ਆਪਾਂ ਸਮਾਂ ਨਾ ਖਰਾਬ ਕਰਦੇ ਹੋਏ ਗੁਰੂ ਸੰਗਤ ਨਾਲ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਨਾਲ ਸ਼ਬਦ ਨਾਲ ਹੀ ਜੁੜੀਏ। ਸਾਰੇ ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸ੍ਰੀ ਵਾਹਿਗੁਰੂ। ਹੇ ਪ੍ਰਾਨਨਾਥ ਗੋਬਿੰਦ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣੇ, ਕਰੁਣਾ ਮੈਂ ਸਭ ਦੁਖ ਹਰੋ। ਹੇ ਸ਼ਰਨ ਜੋਗ ਦਇਆਲ ਦੀਨਾਨਾਥ, ਮਇਆ ਕਰੋ। ਸਰੀਰ ਸਵਸਥ ਖੀਣ ਸਮੈ, ਸਿਮਰਤ ਨਾਨਕ ਰਾਮ ਦਮੋਦਰ ਮਾਧਵੈ ਮਾਧਵੈ।
ਪਰਮਾਦ ਪੁਰਖ ਮਨੋਪਮੰ ਸਤ ਆਦ ਪਾਵਰਤੰ। ਪਰਮਦ ਪੁਤੰ ਪਰਕ੍ਰਿਤ ਪਰੰ ਜਦ ਚਿੰਤ ਸਰਬਗਤੰ। ਕੇਵਲ ਰਾਮ ਨਾਮ ਮਨੋਰਮੰ ਬਤ ਅੰਮ੍ਰਿਤ ਤਤਮਯੰ ਤਤਮਯੰ ਤਤਮਯੰ। ਨਦਨੋਤ ਜਸ ਮਰਣੇ ਜਨਮ ਜਰਾਧ ਮਰਨ ਪਹੰ ਰਹਾਉ। ਇਛ ਜਮਾਤ ਪ੍ਰਾਪਯੰ ਜਸ ਸਵਸਤ ਸੁਕ੍ਰਿਤ ਕ੍ਰਿਤੰ ਭਵ ਪੂਤ ਪਾਵ ਸਮਭਯੰ। ਪਰਮੰ ਪ੍ਰਸੰਨ ਮਿਦੰ। ਲੋਭਾਤ ਦ੍ਰਿਸ਼ਟ ਪਰ ਗ੍ਰਹਿ ਜਦ ਬਿਤ ਆਚਰਣ ਤਜ ਸਕਲ ਦੁਹਕ੍ਰਿਤ ਦੁਰਮਤੀ ਭਜ ਚੱਕਰ ਤਰ ਸ਼ਰਣੰ। ਹਰ ਭਗਤ ਨਿਜ ਨੇਹ ਕੇਵਲਾ ਰਿਦ ਕਰਮਣਾ ਬਚਸਾ। ਜੋਗੇਨ ਕਿੰ ਜਾਗੇਨ ਕਿੰ ਦਾਨੇਨ ਕਿੰ ਤਪਸਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸੇਦ ਪਦੰ। ਜੈ ਦੇਵ ਆਇਓ ਤਸ ਸਫਟੰ ਭਵ ਕੂਤ ਸਰਬ ਗਤੰ। ਨਿਮਾਣਿਓ ਕੇ ਮਾਣ ਗੁਰੂ ਨਿਤਾਣਿਓ ਕੇ ਤਾਣ ਨਿਓਟਿਓ ਕੀ ਓਟ ਨੇ ਆਸਰਿਓ ਕੇ ਆਸ। ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ। ਸੰਗੀਤ ਛਪੈ ਛੰਦ ਪਾਤਸ਼ਾਹੀ ਦਸਵੀਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਕਾਗੜ ਦੀ ਕੁੱਪੇ ਓ ਕੱਪ ਕਟਕ, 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 ਕਾਗੜ ਦੀ ਕੁ ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ। ਬਾਗੜ ਦੀ ਬਾਜਨ ਰਣ ਵੱਜਿਆ, ਬਾਗੜ ਦੀ ਬਾਜਨ ਰਣ ਵੱਜਿਆ, ਰਣ ਵੱਜਿਆ, ਰਣ ਵੱਜਿਆ। ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ। ਕਾਗੜ ਦੀ ਤੇਗ ਚੱਲ ਹਲੀ, ਕਾਗੜ ਦੀ ਤੇਗ ਚੱਲ ਹਲੀ, ਕਾਗੜ ਦੀ ਤੇਗ ਚੱਲ ਹਲੀ। ਗਾਗੜ ਦੀ ਜੋਧਾ ਗਲ ਗੱਜਿਆ, ਗਾਗੜ ਦੀ ਜੋਧਾ ਗਲ ਗੱਜਿਆ। ਕਾਗੜ ਦੀ ਤੇਗ ਚੱਲ ਹਲੀ, ਕਾਗੜ ਦੀ ਤੇਗ ਚੱਲ ਹਲੀ, ਹਾ ਗਲ ਗੱਜਿਆ। ਗਾਗੜ ਦੀ ਜੋਧਾ ਗਲ ਗੱਜਿਆ, ਗਲ ਗੱਜਿਆ, ਗਲ ਗੱਜਿਆ। ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ। ਬਾਗੜ ਦੀ ਬਾਜਨ ਰਣ ਵੱਜਿਆ, ਬਾਗੜ ਦੀ ਬਾਜਨ ਰਣ ਵੱਜੇ, ਰਣ ਵੱਜਿਆ, ਰਣ ਵੱਜ। ਸੂਰ ਸਮੂਹ ਆਗੜ ਦੀ ਆਰਣ ਰੰਗ ਰਚਿਆ, ਆਗੜ ਦੀ ਸਾਗਰ ਦੀ ਸੂਰ ਸਮੂਹ ਹੈ, ਸਾਗਰ ਦੀ ਸੂਰ ਸਮੂਹ ਹੈ। ਆਗੜ ਦੀ ਆਰਣ ਰੰਗ ਰਚਿਓ, ਆਗੜ ਦੀ ਆਰਣ ਰੰਗ ਰਚਿਓ, ਰੰਗ ਰਚਿਓ, ਰੰਗ ਰਚਿਓ। ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ। ਬਾਗੜ ਦੀ ਬਾਜਨ ਰਣ ਵੱਜਿਓ, ਬਾਗੜ ਦੀ ਬਾਜਨ ਰਣ ਵੱਜੇ, ਰਣ ਵੱਜਿਆ, ਰਣ ਵੱਜਿਆ। ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਟ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ, ਕਾਗੜ ਦੀ ਕੁੱਪੇ ਓ ਕੱਪ ਕਟਕ। ਸੰਸਾਗਰ ਦੀ ਸੁਪਟ ਨਚੇ ਸਮਰ, ਸੰਸਾਗਰ ਦੀ ਸੁਪਟ ਨਚੇ ਸਮਰ, ਸੰਸਾਗਰ ਦੀ ਸੁਪਟ ਨਚੇ ਸਮਰ। ਕਾਗੜ ਦੀ ਕੁੱਪੇ ਓ ਕੱਪ ਕਟਕ, ਬਾਗੜ ਦੀ ਬਾਜਨ ਰਣ ਵੱਜਿਆ। ਕਾਗੜ ਦੀ ਤੇਗ ਚੱਲ ਹਲੀ, ਗਾਗੜ ਦੀ ਜੋਧਾ ਗਲ ਗੱਜਿਆ। ਸਾਗਰ ਦੀ ਸੂਰ ਸੁਮ ਹੈ, ਬਾਗੜ ਦੀ ਬਾਜਣ ਰਣ ਵੱਜਿਆ।
ਤਾਗੜ ਦੀ ਤੇਗ ਚੱਲ ਹਲੀ ਬਾਗੜ ਦੀ ਜੋਧਾ, ਗਾਗੜ ਦੀ ਜੋਧਾ ਗਲ ਗੱਜਿਆ। ਕਾਗੜ ਦੀ ਕੁੱਪੇ ਉਹ ਕੱਪ ਕਟਕ, ਬਾਗੜ ਦੀ ਬਾਜਣ ਰਣ ਵੱਜਿਆ, ਰਣ ਵੱਜਿਆ, ਰਣ ਵੱਜਿਆ। ਕਾਗੜ ਦੀ ਕੁੱਪੇ ਉਹ ਕੱਪ ਕਟਕ, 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 ਕਾਗੜ ਦੀ ਕੁੱਪੇ ਉਹ ਕੱਪ ਕਟਕ। ਸੰਸਾਗਰ ਦੀ ਸਮੂਹ ਸੰਸਾਗਰ ਦੀ ਸੁਪਟ ਨੱਚੇ ਸਮਰ, ਫਾਗੜ ਦੀ ਫੁੰਕ ਫਣੀਅਰ ਕਰੈ। ਸੰਸਾਗਰ ਦੀ ਸਮਟੈ ਸੁੰਕੜੈ, ਫਣ ਪਤ ਫਣ ਫਿਰ ਫਿਰ ਤਰੈ ਤਰੈ ਤਰੈ। ਕਾਗੜ ਦੀ ਕੁੱਪੇ ਉਹ ਕੱਪ ਕਟਕ, ਕਾਗੜ ਦੀ ਕੁੱਪੇ ਉਹ ਕੱਪ ਕਟਕ, ਬਾਗੜ ਦੀ ਬਾਜਨ ਰਣ ਵੱਜਿਆ, ਬਾਗੜ ਦੀ ਬਾਜਨ ਰਣ ਵੱਜੇ, ਰਣ ਵੱਜਿਆ, ਰਣ ਵੱਜਿਆ। ਕਾਗੜ ਦੀ ਕੁੱਪੇ ਉਹ ਕੱਪ ਕਟਕ, ਕਾਗੜ ਦੀ ਕੁੱਪੇ ਉਹ ਕੱਪ ਕਟਕ, ਕਾਗੜ ਦੀ ਕੁੱਪੇ ਉਹ ਕੱਪ ਕਟਕ, ਬਾਗੜ ਦੀ ਬਾਜਨ ਰਣ ਵੱਜਿਆ, ਬਾਗੜ ਦੀ ਬਾਜਨ ਰਣ ਵੱਜੇ, ਰਣ ਵੱਜਿਆ, ਰਣ ਵੱਜਿਆ। ਕਾਗੜ ਦੀ ਕੁੱਪੇ ਉਹ ਕੱਪ ਕਟਕ, ਕਾਗੜ ਦੀ ਕੁੱਪੇ ਉਹ ਕੱਪ ਕਟਕ, ਕਾਗੜ ਦੀ ਕੁੱਪੇ ਉਹ ਕੱਪ ਕਟਕ, ਕੱਪ ਕਟਕ, ਕੱਪ ਕਾਗੜ ਦੀ ਕੁੱਪੇ ਉਹ ਕੱਪ ਕਟਕ, ਬਾਗੜ ਦੀ ਬਾਜਨ ਰਣ ਵੱਜਿਆ। ਤਾਗੜ ਦੀ ਤੇਗ ਚੱਲ ਹਲੀ, ਗਾਗੜ ਦੀ ਜੋਧਾ ਗਲ ਗੱਜਿਆ। ਸਾਗਰ ਦੀ ਸੂਰ ਸਮੂਹੇ, ਨਾਗੜ ਦੀ ਨਾਰਦ ਮੁੰਨ ਨੱਚਿਓ। ਬਾਗੜ ਦੀ ਵੀਰ ਬੈਤਾਲ, ਆਗੜ ਦੀ ਆਰਣ ਰੰਗ ਰਚਿਓ। ਸੰਸਾਗਰ ਦੀ ਸੁਭੱਟ ਨੱਚੇ ਸਮਰ, ਫਾਗੜ ਦੀ ਫੰਕ ਫਣੀਅਰ ਕਰੈ। ਸੰਸਾਗਰ ਦੀ ਸਮਟੈ ਸੁੰਕੜੈ, ਫਣ ਪਤ ਫਣ ਫਿਰ ਫਿਰ ਧਰੈ। ਕਾਗੜ ਦੀ ਕੁੱਪੇ ਉਹ ਕੱਪ ਕਟਕ, ਬਾਗੜ ਦੀ ਬਾਜਣ ਰਣ ਵੱਜਿਆ, ਰਣ ਵੱਜਿਆ। ਵਾਹਿਗੁਰੂ।
ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇ ਦੇਵਾਨ ਦੇਵ ਉਪਮਾ ਮਹਾਨ। ਰਾਜਨ ਰਾਜ ਭਾਨਾਨ ਭਾਨ, ਰਾਜਨ ਰਾਜ ਭਾਨਾਨ ਭਾਨ, ਦੇਵਾਨ ਦੇ ਦੇਵਾਨ ਦੇਵ ਉਪਮਾ ਮਹਾਨ। ਰਾਜਨ ਰਾਜ ਭਾਨਾਨ ਭਾਨ, ਰਾਜਨ ਰਾਜ। ਗੁਣ ਗਨ ਉਦਾਰ ਮਹਿਮਾ ਅਪਾਰ, ਗੁਣ ਗਨ ਉਦਾਰ ਮਹਿਮਾ ਅਪਾਰ। ਆਸਨ ਅਪੰਗ ਉਪਮਾ ਅਨੰਗ, ਆਸਨ ਅਪੰਗ ਉਪਮਾ ਅਨੰਗ। ਦੇਵਾਨ ਦੇ ਦੇਵਾਨ ਦੇਵ ਉਪਮਾ ਮਹਾਨ। ਰਾਜਾਨ ਰਾਜ ਭਾਨਾਨ ਭਾਨ, ਰਾਜਾਨ ਰਾਜ। ਦੇਵਾਨ ਦੇਵ ਦੇਵਾਨ ਦੇਵ ਉਪਮਾ ਮਹਾਨ। ਰਾਜਾਨ ਰਾਜ ਭਾਨਾਨ ਭਾਨ, ਰਾਜਾਨ ਰਾਜ।
ਅਨਪੂਤ ਅੰਗ ਆਭਾਇ ਅਪੰਗ, ਗਤ ਮਿਤ ਅਪਾਰ, ਗੁਣ ਗਨ ਉਦਾਰ। ਗਤ ਮਿਤ ਅਪਾਰ, ਗੁਣ ਗਨ ਉਦਾਰ। ਅਨਪੂਤ ਅੰਗ ਆਭਾ ਅਪੰਗ, ਗਤ ਮਿਤ ਅਪਾਰ, ਗੁਣ ਗਨ ਉਦਾਰ, ਗੁਣ ਗਨ ਪ੍ਰਣਾਮ ਨਿਰਭੈ ਨਿਕਾਮ। ਰਾਜਾਨ ਰਾਜ ਰਾ ਰਾਜਾਨ ਰਾਜ ਮਹਾਰਾਜ ਰਾਜਨ ਕੇ ਰਾਜਾ, ਨਾਇਕ ਅਖਿਲ ਤਰਨ ਸਿਰ ਤਾਜਾ। ਹਮ ਬੈਠੇ ਤੁਮ ਦੇਹੋ ਅਸੀਸਾ, ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ। ਰਾਜਨ ਕੇ ਰਾਜਾ ਮਹਾ ਸਾਜੋ ਕੇ ਸਾਜਾ ਮਹਾ, ਜੋਗ ਹੂੰ ਕੋ ਜੋਗ ਹੈ ਤਰਈਆ ਦਰਮ ਛਾਲ। ਅੰਜਨ ਵਿਹੀਨ ਹੈ ਨਿਰੰਜਨ ਪ੍ਰਵੀਨ ਹੈ, ਕਿ ਸੇਵਕ ਅਧੀਨ ਹੈ ਕਟਈਆ ਜਮ ਜਾਲ। ਦੇਵਨ ਕੇ ਦੇਵ ਮਹਾਦੇਵ ਹੂੰ ਕੇ ਦੇਵਨਾਥ, ਭੂਮ ਕੇ ਪੁਜਈਆ ਹੈ ਮੋਹਈਆ ਮਹਾਬਾਲ ਕੇ। ਕਾਮਨਾ ਕੋ ਕਰ ਹੈ ਕੋ ਬੁੱਧਤਾ ਕੋ ਹਰ, ਕਿ ਸਿੱਧਤਾ ਕੇ ਸਾਥੀ ਹੈ ਕੇ ਕਾਲ ਹੈ ਕੁਚਾਲ। ਦੇਵ ਦੇਵ ਰਾਜਨ ਕੇ ਰਾਜਾ, ਦੀਨ ਦਿਆਲ ਗਰੀਬ ਨਿਵਾਜ। ਤੁਮਰੀ ਮਹਿਮਾ ਅਪਰ ਅਪਾਰਾ, ਜਾ ਕਾ ਲਹਿਓ ਨ ਕਿਨਹੂ ਪਾਰਾ। ਛਤਰ ਧਾਰੀ ਛਤਰੀ ਪਤ ਛੈਲ ਰੂਪ ਛੇਤਨਾਥ, ਖੌਣੀ ਕਰ ਛਾਇਆ ਵਰ ਛਤਰੀ ਪਤ ਗਾਈਐ। ਵਿਸ਼ਵਨਾਥ ਵਿਸ਼ਵ ਅੰਬਰ ਵੇਦਨਾਥ ਬਾਲਾ, ਬਾਜਗਰ ਬਾਣ ਤਾਰੀ ਬੰਦਨ ਬਤਾਈਐ। ਨਿਉਲੀ ਕਰਮ ਦੂਦਾ ਤਾਰ ਵਿਦਿਆ ਤਾਰ ਬ੍ਰਹਮਚਾਰ, ਧਿਆਨ ਕੋ ਲਗਾਵੇ ਨੈਕ ਧਿਆਨ ਹੂੰ ਨਾ ਪਾਈ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ, ਦੂਜਾ ਕੌਣ ਧਿਆਈਐ ਔਰ ਦੂਜਾ ਕੌਣ ਧਿਆਈਐ। ਗੁਣ ਗਨ ਉਦਾਰ ਮਹਿਮਾ ਅਪਾਰ, ਆਸਨ ਅਪੰਗ ਉਪਮਾ ਅਨੰਗ। ਅਨੁਭਵ ਪ੍ਰਕਾਸ਼ ਨਿਸ ਦਿਨ ਅਨਾਸ, ਅਜਾਨ ਬਾਹੁ ਸ਼ਾਮਾਨ ਸ਼ਾਹ। ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ, ਉਪਮਾ ਮਹਾ। ਇੰਦਰਾਨ ਇੰਦਰ ਬਾਲਾਨ ਬਾਲ, ਰੰਕਾਨ ਰੰਕ ਕਾਲਾਨ ਕਾਲ। ਅਨਭੂਤ ਅੰਗ ਬਾਬਾ ਅਭੰਗ ਗਤ ਮਿਤ ਅਪਾਰ ਗੁਣ ਗਨ ਉਦਾਰ, ਮੁਨ ਗਨ ਪ੍ਰਣਾਮ ਨਿਰਭੈ ਨਿਕਾਮ, ਅਤ ਦੁੱਤ ਪ੍ਰਚੰਡ ਮਿਤ ਗਤ ਅਖੰਡ। ਆਲਸਯ ਕਰਮ ਆਦ੍ਰਿਸ਼ਯ ਧਰਮ ਸਰਬਾ ਪ੍ਰਣਾਟੇ ਅਨਡੰਡ ਬਾਟੇ ਅਨਡੰਡ ਬਾਟੇ ਅਨਡੰਡ ਬਾਟੇ। ਨਿਰਜਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਕੂਪਣ ਕੇ ਕੂਪ ਹੋ ਕੇ ਦਾਤਾ ਮਹਾਦਾਨ, ਪ੍ਰਾਨ ਕੇ ਬਚਈਆ ਦੂਧ ਪੂਤ ਕੇ ਦੇਵਈਆ, ਰੋਗ ਸੋਗ ਕੇ ਮਿਟਈਆ, ਕਿਦੋ ਮਾਨੀ ਮਹਾਮਾਨ। ਵਿਦਿਆ ਕੇ ਵਿਚਾਰ ਹੋ ਕੇ ਅਦਵੈ ਅਵਤਾਰ ਹੋ ਕੇ ਸਿੱਧਤਾ ਕੇ ਸੂਰਤ ਹੋ ਕੇ ਸ਼ੁੱਧਤਾ ਕੀ ਸ਼ਾਨ, ਜੋਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ ਕੇ ਸਤਰਨ ਕੇ ਸੂਲ ਹੋ ਕੇ ਮਿੱਤਰਨ ਕੇ ਪ੍ਰਾਨ। ਕੋ ਭਇ ਮੁੰਡਿਆ ਸੰਨਿਆਸੀ, ਕੋ ਜੋਗੀ ਭਇ, ਕੋ ਬ੍ਰਹਮਚਾਰੀ, ਕੋ ਜਤੀ ਅਨੁਮਾਨ। ਹਿੰਦੂ ਤੁਰਕ ਕੋ ਰਾਮ ਕੀ ਇਮਾਮ ਸਾਹਿਬ, ਮਾਨਸ ਕੀ ਜਾਤ ਸਭ ਇੱਕ ਪਹਿਚਾਨ। ਕਰਤਾ ਕਰੀਮ ਸੋਈ ਰਾਜਕ ਰਹੀਮ ਹੋਈ, ਦੂਸਰੋ ਨ ਭੇਦ ਕੋਈ ਭੂਲ ਬ੍ਰਹਮ ਮਾਨ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ, ਏਕ ਏਕ ਹੀ ਸਰੂਪ ਸਭ ਏਕ ਜੋਤ ਜਾਨ। ਜੋਗੀ ਜਤੀ ਬ੍ਰਹਮਚਾਰੀ ਵੱਡੇ ਵੱਡੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ। ਵੱਡੇ ਵੱਡੇ ਰਾਜਨ ਕੇ ਦਾਵਤ ਫਿਰਤ ਦੇ, ਵੱਡੇ ਵੱਡੇ ਰਾਜਨ ਕੇ ਦਰਪ ਕੋ ਦਲਤ ਹੈ। ਮਾਨ ਸੇ ਮਹੀਪ ਆਦਲੀਪ ਕੈਸੇ ਛਤਰਧਾਰ, ਵੱਡੋ ਅਭਿਮਾਨ ਪੁਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦੁਰਜੋਧਨ ਸੇ ਮਾਨ ਤਾਰੀ, ਵੱਡੋ ਅਭਿਮਾਨ ਪੁਜ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦੁਰਜੋਧਨ ਸੇ ਮਾਨ ਤਾਰੀ, ਭੋਗ ਭੋਗ ਭੂਮ ਅਤ ਭੂਮ ਮੈਂ ਮਿਲਤ ਹੈ। ਭੋਗ ਭੋਗ ਭੂਮ ਅਤ ਭੂਮ ਮੈਂ ਮਿਲਤ ਹੈ। ਭੋਗ ਭੋਗ ਭੂਮ ਅਤ ਭੂਮ ਮੈਂ ਮਿਲਤ ਹੈ। ਦੇਵਾਨੁ ਦੇਵ ਦੇਵਾਨੁ ਦੇਵ ਉਪਮਾ ਮਹਾ, ਰਾਜਨ ਰਾਜ ਪਾਨਾਨ ਭਾਨ, ਰਾਜਨ ਰਾਜ ਪਾਨਾਨ ਭਾਨ। ਦੇਵਾਨੁ ਦੇਵ ਦੇਵਾਨੁ ਦੇਵ ਉਪਮਾ ਮਹਾਨ, ਰਾਜਨ ਰਾਜ ਪਾਨਾਨ ਪਾਨ, ਰਾਜਨ ਰਾਜ ਪਾਨਾਨ ਪਾਨ, ਰਾਜਨ ਰਾਜ ਰਾਜਨ ਰਾਜ ਰਾਜਨ ਵਾਹਿਗੁਰੂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਸਮੁੱਚੀ ਹਾਜ਼ਰੀ ਭਰਦਿਆਂ ਬੇਅੰਤ ਭੁੱਲਾਂ ਹੋਈਆਂ ਹਨ। ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।